Pregnant ਨੇ।
ਅੱਛਾ ਡਾਕਟਰ ਸਾਹਿਬ, ਬੱਚਾ ਕਿਵੇਂ, ਬਿਲਕੁਲ ਠੀਕ ਹੈ?
ਹਾਂ, ਠੀਕ ਠਾਕ ਆ, ਓਕੇ ਆ ਜਮਾ ਸਭ ਕੁਝ।
ਜੀ।
ਹਲ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੂੰ ਜ਼ਹਿਰ ਪੀਣ ਲੱਗੀ ਸੀ?
ਲੈ ਵੀ ਤੂੰ ਆਪਦੀ ਨਾ ਸਿਹਤ ਦਾ ਧਿਆਨ ਰੱਖਿਆ ਕਰ।
ਹਾਂਜੀ।
ਹੁਣ ਮੈਂ ਤਾਂ ਦੇਖ ਬਾਹਰ ਵਗ ਜਾਂਦਾ, ਕੰਮ ਕਾਰ 'ਤੇ ਮੈਨੂੰ ਨਹੀਂ ਪਤਾ ਲੱਗਦਾ, ਨਾ ਮੈਂ ਫੋਨ 'ਤੇ ਤਾਂ ਪੁੱਛ ਸਕਦਾ ਬਾਹਲਾ ਨਾ ਹੈ ਨਾ, ਅਤੇ ਤੂੰ ਮਾੜਾ ਜਿਹਾ ਆਪਦਾ ਖਿਆਲ ਰੱਖਿਆ ਕਰ।
ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਣਾ ਧਿਆਨ ਰੱਖੂੰਗੀ।
ਹਾਂ,
ਤੁਸੀਂ ਨਾ ਬਸ ਆਪਣੇ ਕੰਮ 'ਤੇ ਧਿਆਨ ਦਿਓ, ਐਵੇਂ ਨਾ ਫਿਕਰ ਕਰੀ ਚੱਲਿਓ ਉੱਥੇ।
ਫਿਕਰ ਤਾਂ ਕੀ, ਮੈਂ ਵੀ ਤੈਨੂੰ ਐਂ ਕਹਿੰਦਾ ਸੀ, ਹੁਣ ਮੈਨੂੰ ਥੋੜ੍ਹੇ ਜਿਹੇ ਜ਼ਿਆਦਾ ਦਿਨ ਲੱਗ ਜਾਣਗੇ ਉੱਥੇ, ਫਿਰ ਆਇਆ ਨਹੀਂ ਜਾਣਾ ਮੇਰੇ ਤੋਂ। ਬਾਕੀ ਬਾਈ ਅਤੇ ਭਾਬੀ ਹੈਗੇ ਆ ਹੈ ਨਾ ਖਿਆਲ ਰੱਖਣ ਲਈ ਤੇਰੇ ਲਈ?
ਹਾਂਜੀ, ਵੀਰਾ ਭਾਬੀ ਹੈਗੇ ਨੇ।
ਹਾਂ, ਉਹ ਵੀ ਤੇਰਾ ਵਧੀਆ ਖਿਆਲ ਰੱਖਣਗੇ ਹੈ ਨਾ।
ਹਾਂਜੀ।
ਹੂੰ, ਬਾਕੀ ਤੂੰ ਐਂ ਜੇ ਕਾਹਤੋਂ ਰਿਐਕਟ ਕਰੀ ਜਾਂਦੀ ਹੈ?
ਕੁਛ ਵੀ ਨਹੀਂ।
ਕੋਈ ਗੱਲ ਹੈਗੀ ਹੈ ਤਾਂ ਦੱਸ ਦੇ।
ਨਹੀਂ, ਕੋਈ ਗੱਲ ਨਹੀਂ ਹੈਗੀ, ਉਹ ਤਾਂ ਥੋੜ੍ਹਾ ਸਿਰ ਦੁਖੀ ਜਾਂਦਾ।
ਦੇਖ ਵੀ ਤੂੰ ਮੇਰੇ ਕੋਲੇ ਕੋਈ ਗੱਲ ਨਾ ਲੁਕੋ, ਮੈਨੂੰ ਉੱਥੇ ਸਾਰਾ ਦਿਨ ਫਿਕਰ ਹੋਈ ਜਾਊਗੀ ਫਿਰ।
ਤੁਸੀਂ ਨਾ ਫਿਕਰ ਨਾ ਕਰੋ, ਐਵੇਂ ਦੀ ਕੋਈ ਗੱਲ ਨਹੀਂ ਹੋਊਗੀ। ਜੇ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ।
ਪੱਕਾ? ਠੀਕ ਆ, ਬਸ ਫਿਰ ਐਂ ਸਮਾਈਲ ਰੱਖਿਆ ਕਰ ਮੂੰਹ 'ਤੇ, ਹੱਸਦੀ ਸੋਹਣੀ ਲੱਗਦੀ ਹੈ ਤੂੰ।
ਹਾਂਜੀ।
ਅਤੇ ਬਾਕੀ ਮੈਂ ਭਾਬੀ ਨੂੰ ਬੁਲਾ ਕੇ ਕਹਿ ਦਿੰਦਾ, ਠੀਕ ਹੈ, ਵੀ ਤੁਸੀਂ ਮਾੜਾ ਜਿਹਾ ਖਿਆਲ ਰੱਖਿਓ।
ਕੋਈ ਗੱਲ ਨਹੀਂ, ਮੈਂ ਆਪਣਾ ਧਿਆਨ ਖੁਦ ਰੱਖ ਲੂੰ।
ਹਾਂ, ਇਸ ਵਾਰ ਥੋੜ੍ਹੇ ਜਿਹੇ ਜ਼ਿਆਦਾ ਦਿਨ ਲੱਗ ਜਾਣਗੇ ਮੈਨੂੰ। ਅਤੇ ਨਾਲੇ ਤੂੰ ਵੀ ਫੋਨ ਫਾਨ ਕਰ ਲਿਆ ਕਰ, ਫੋਨ ਹੀ ਨਹੀਂ ਕਰਦੀ ਤੂੰ ਤਾਂ, ਪਤਾ ਨਹੀਂ ਕਿੰਨੇ ਕੰਮਾਂ 'ਚ ਉਲਝੀ ਜਾਂਦੀ ਹੈ।
ਥੋੜ੍ਹੇ ਨਾ ਮੈਨੂੰ ਐਵੇਂ ਹੁੰਦਾ ਕਿ ਭਾਬੀ ਨੂੰ ਨਾ ਕੰਮ ਨਾ ਕਰਨੇ ਪੈਣ, ਫਿਰ ਪਤਾ ਨਹੀਂ ਚੱਲਦਾ ਫੋਨ ਦਾ।
ਉਹ ਕੋਈ ਨਹੀਂ, ਤੂੰ ਨਿਆਣੀ ਹੈ, ਘੱਟ ਕਰਿਆ ਕਰ ਕੰਮ, ਜਿਵੇਂ ਭਾਬੀ ਕਹਿੰਦੀ ਆ ਉਵੇਂ ਮੈਂ ਕਰੀ ਜਾਇਆ ਕਰ ਬਸ।
ਹਾਂਜੀ।
ਠੀਕ ਹੈ ਨਾ? ਚੱਲ ਮੈਂ ਭਾਬੀ ਨੂੰ ਬੁਲਾਉਣਾ। ਲੈ ਭਾਬੀ ਤਾਂ ਆ ਵੀ ਗਈ।
ਕੀ ਗੱਲਾਂ ਕਰੀ ਜਾਂਦੇ ਹੋ?
ਕੁਛ ਨਹੀਂ ਭਾਬੀ, ਉਹ ਮੈਂ ਤਾਂ ਜਾਣਾ ਸੀ ਨਾ ਕੰਮ ਤੇ, ਇਸੇ ਕਰਕੇ ਸਮਝਾਈ ਜਾਂਦਾ ਸੀ ਇਹਨੂੰ।
ਅੱਛਾ, ਲੈ ਸਮਝਾਉਣ ਨੂੰ ਕੀ ਗੱਲ ਹੋ ਗਈ?
ਹਾਂ, ਕੁਛ ਨਹੀਂ, ਇਹ ਕਹਿੰਦੀ ਨਾ ਸਿਰ ਜਿਹਾ ਦੁਖੀ ਜਾਂਦਾ ਅਤੇ ਥੋੜ੍ਹੀਆਂ ਜਿਹੀਆਂ ਲੱਤਾਂ ਵੀ ਦੁਖੀ ਜਾਂਦੀਆਂ ਨੇ।
ਅੱਛਾ, ਥਕਾਵਟ ਜੀ ਹੋ ਗਈ ਹੋਊਗੀ ਹਨਾ?
ਹਾਂ ਹਾਂ, ਮੈਂ ਉਹੀ ਕਹਿਣਾ, ਮੈਂ ਕਿਹਾ ਗਰਮੀ ਬਾਹਲੀ ਆ, ਬੀਪੀ ਬੂਪੀ ਲੋ ਹੋ ਜਾਂਦਾ ਹੈ ਨਾ ਕਈ ਵਾਰੀ ਕੰਮ ਕਰਦੇ ਦਾ ਬੰਦੇ ਦਾ।
ਹਾਂ, ਗਰਮੀ ਬਹੁਤ ਜ਼ਿਆਦਾ ਆ। ਮੈਂ ਤਾਂ ਕਹਿੰਨੀ ਹੁੰਨੀ ਆ ਇਹਨੂੰ ਬਹਿ ਜਾਇਆ ਕਰ ਵੀ ਨਾ ਕੋਈ ਕੰਮ ਧੰਦਾ ਕਰਿਆ ਕਰ, ਗਰਮੀ ਲੱਗ ਗਈ ਹੋਣੀ।
ਤੂੰ ਕੋਈ ਨਾ ਫਿਕਰ ਨਾ ਕਰ, ਹੋ ਜੂਗੀ ਠੀਕ।
ਇਹੀ ਮੈਂ ਸਮਝਾਉਣਾ ਭਾਬੀ ਇਹਨੂੰ ਵੀ ਤੂੰ ਭਾਬੀ ਦੇ ਆਖੇ ਲੱਗ ਜਾ ਕਰ, ਜੇ ਤੈਨੂੰ ਕਹਿੰਦੀ ਆ ਵੀ ਕੰਮ ਨਾ ਕਰ ਕੋਈ ਤਾਂ ਨਾ ਕਰਿਆ ਕਰ।
ਕੋਈ ਗੱਲ ਨਹੀਂ, ਨਿਆਣੀ ਆ, ਹੌਲੀ ਹੌਲੀ ਸਮਝ ਜੂਗੀ।
ਹਾਂ ਤੇ ਭਾਬੀ ਦੇਖ, ਮੈਂ ਤਾਂ ਚਲਾ ਜਾਣਾ, ਤੁਸੀਂ ਮਾੜਾ ਜਿਹਾ ਇਹਦਾ ਖਿਆਲ ਰੱਖਿਆ ਕਰੋ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਡਾਕਟਰ ਨੂੰ ਬੁਲਾ ਕੇ ਨਾ ਇਹਨੂੰ ਦਵਾਈ ਦਵਾ ਦਿੰਨੀ ਆ ਕੋਈ ਵਧੀਆ ਜੀ। ਤੂੰ ਬੇਫਿਕਰ ਹੋ ਕੇ ਕੰਮ ਤੇ ਜਾ, ਫਿਕਰ ਨਾ ਕਰੀ।
ਮੈਨੂੰ ਤੁਹਾਡੇ ਹੁੰਦੇ ਕਾਹਦੀ ਫਿਕਰ ਹੈ?
ਹਾਂ, ਨਾਲੇ ਪਤਾ ਨਹੀਂ ਇਹਨੂੰ ਤਾਂ ਕੱਲ ਦੀ ਚੁੱਪ ਚੁੱਪ ਕਿਉਂ ਆ? ਇਹਦਾ ਮੇਰੇ ਨਾਲ ਇੰਨਾ ਹੱਸ ਖੇਡ ਕੇ ਰਹਿੰਦੀ ਹੈਗੀ। ਤੂੰ ਨਾ ਟੈਨਸ਼ਨ ਲਿਆ ਕਰ, ਇਹ ਤੂੰ ਜਾਂਦਾ ਕਰਕੇ ਤਾਂ ਹੋ ਗਿਆ ਹੁਣ।
ਹਾਂ, ਉਹ ਤਾਂ ਹੋਈ ਜਾਂਦਾ ਭਾਬੀ।
ਹਾਂ।
ਤੇ ਬਾਕੀ ਖੁਸ਼ ਰਿਹਾ ਕਰ ਵੀ ਤੂੰ ਹੈ, ਤੈਨੂੰ ਇਹਨਾਂ ਦੇ ਹੁੰਦੇ ਕੋਈ ਫਿਕਰ ਨਹੀਂ।
ਚਲ ਤੁਸੀਂ ਕਰੋ ਗੱਲਾਂ, ਮੈਂ ਬਾਹਰ ਬੈਠੀ ਆ।
ਹਾਂ ਲੈ ਠੀਕ ਹੈ, ਹੁਣ ਤਾਂ ਭਾਬੀ ਨੇ ਵੀ ਕਹਿਤਾ, ਹੁਣ ਤਾਂ ਨਹੀਂ ਕੋਈ ਫਿਕਰ।
ਤੁਸੀਂ ਵਾਪਸ ਕਦੋਂ ਆਉਂਗੇ ਹੁਣ?
ਵਾਪਸ ਤਾਂ ਮੈਂ ਆ ਜਾਊਂਗਾ, ਪਹਿਲਾਂ ਮੈਨੂੰ ਜਾਣ ਤਾਂ ਦੇ।
ਤੁਸੀਂ ਇੰਨਾ ਘੱਟ ਟਾਈਮ ਦੀ ਛੁੱਟੀਆਂ ਲੈ ਕੇ ਕਿਉਂ ਆਏ? ਪਹਿਲਾਂ ਹੀ 3 ਮਹੀਨੇ ਬਾਅਦ ਆਏ ਸੀ, ਘੱਟੋ ਘੱਟ ਮਹੀਨਾ ਤਾਂ ਰਹਿੰਦੇ ਇੱਥੇ।
ਲੈ ਵੀ ਤੂੰ ਫਿਰ ਕੀ ਹੋ ਗਿਆ, ਹੁਣ ਕੰਮ ਕਾਰ ਤਾਂ ਕਰਨੀ ਨੇ, ਬਾਕੀ ਮੈਂ ਵਿੱਚ ਦੀ ਗੇੜਾ ਮਾਰ ਲੂੰਗਾ, ਠੀਕ ਹੈ ਨਾ?
ਉਹ ਵੀ ਗੱਲ, ਪਰ ਥੋੜ੍ਹਾ ਜਲਦੀ ਆ ਜਿਓ ਵਿੱਚ ਦੀ ਛੁੱਟੀਆਂ ਲੈ ਕੇ।
ਉਹ ਲੈ ਆ ਜਾਊਂਗਾ ਮੈਂ, ਕੋਈ ਗੱਲ ਨਹੀਂ, ਫਿਕਰ ਨਾ ਕਰ। ਬਾਕੀ ਭਾਬੀ ਵੀ ਹੈ ਤੇ ਬਾਈ ਵੀ ਹੈ।
ਕੀ ਗੱਲ ਹੋ ਗਈ, ਤੂੰ ਇੰਨੀ ਸੈਡ ਕਾਹਤੋਂ ਹੋ ਰਹੀ ਆ?
ਕੋਈ ਗੱਲ ਨਹੀਂ।
ਉਹ ਕੋਈ ਗੱਲ ਨਹੀਂ, ਕੰਮ ਕਰਨ ਤਾਂ ਹੁਣ ਉਹਨੇ ਜਾਣਾ ਹੀ ਆ।
ਉਹ ਹੋਰ ਬਾਈ ਇਹੀ ਸਮਝਾਈ ਜਾਂਦਾ ਇਹਨੂੰ, ਇਹ ਕਹਿੰਦੀ ਤੁਸੀਂ ਆਉਂਗੇ ਕਦੋਂ? ਮੈਂ ਕਿਹਾ ਮੈਨੂੰ ਵਕਤ ਤਾਂ ਜਾਣ ਦੇ ਹਲੇ।
ਮੇਰੀ ਗੱਲ ਸੁਣ ਛੋਟੇ ਭਾਈ, ਤੂੰ ਨਾ ਟੈਨਸ਼ਨ ਫਰੀ ਹੋ ਕੇ ਕੰਮ ਕਰ। ਰਹੀ ਗੱਲ ਪੀਤੂ ਦੀ, ਇਹਦੀ ਤੂੰ ਚਿੰਤਾ ਨਾ ਕਰ। ਜਿੰਨਾ ਚਿਰ ਅਸੀਂ ਹੈਗੇ ਆ ਨਾ, ਇਹਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ, ਠੀਕ ਹੈ ਨਾ?
ਤੂੰ ਬੇਫਿਕਰ ਹੋ ਕੰਮ ਕਰਿਆ ਕਰ, ਇਹ ਤਾਂ ਐਵੇਂ ਹੀ ਕਰੀ ਜਾਂਦੀ ਐ, ਅਸੀਂ ਤੈਨੂੰ ਆਪਣੇ ਬੱਚਿਆਂ ਵਾਂਗੂ ਰੱਖਦੇ ਆ।
ਠੀਕ ਹੈ ਨਾ?
ਲੈ ਬਾਈ ਵਰਗੇ ਤਾਂ ਤੈਨੂੰ ਕਿੰਨਾ ਪਿਆਰ ਕਰਦੇ ਨੇ।
ਹਾਂ ਲੈ,
ਕੋਈ ਗੱਲ ਨਹੀਂ, ਮੈਂ ਆ ਜਾਊਂਗਾ, ਵਿੱਚ ਦੀ ਗੇੜਾ ਮਾਰ ਲੂੰਗਾ, ਠੀਕ ਹੈ? ਹੁਣ ਮੈਂ ਚੱਲਦਾ ਬਾਈ।
ਹਾਂ ਠੀਕ ਆ, ਤੂੰ
ਹੈਂ ਠੀਕ ਹੈ ਭਾਬੀ।
ਧਿਆਨ ਨਾਲ ਜਾਈ।
ਜਾ,
ਹਾਂ ਚੰਗਾ ਵੀ ਤੂੰ।
ਐਵੇਂ ਨਹੀਂ ਦਿਲ ਛੋਟਾ ਕਰਦੇ ਹੁੰਦੇ, ਠੀਕ ਹੈ? ਉਹ ਕੀ ਹੋਇਆ, ਬੋਲਦੀ ਨਹੀਂ? ਨਾਲੇ ਹੁਣ ਤਾਂ ਗਿਆ ਉਹ, ਹੁਣ ਤਾਂ ਬੋਲ ਸਕਦੀ ਹੈ ਨਾ।
ਇਹਦੀ ਲੱਗਦਾ ਨਾ ਸਿਹਤ ਢਿੱਲੀ ਐ, ਤਾਂ ਨਹੀਂ ਬੋਲਦੀ ਹੋਣੀ। ਆਪਾਂ ਨਾ ਡਾਕਟਰ ਨੂੰ ਬੁਲਾ ਕੇ ਇਹਦਾ ਚੈੱਕਅਪ ਕਰਵਾਉਣੇ ਆ, ਕੀ ਪਤਾ ਪ੍ਰਮਾਤਮਾ ਨੇ ਆਪਣੀ ਸੁਣ ਲਈ ਹੋਵੇ।
ਲੈ, ਫਿਰ ਤਾਂ ਬਾਹਲੀ ਵਧੀਆ ਗੱਲ ਆ।
ਹੈ ਨਾ?
ਆਪਾਂ ਅੱਜ ਹੀ ਡਾਕਟਰ ਨੂੰ ਬੁਲਾਉਂਦੇ ਆ ਤੇ ਇਹਦਾ ਚੈੱਕਅਪ ਕਰਾਉਂਦੇ ਆ, ਠੀਕ ਹੈ ਨਾ?
ਐਵੇਂ ਨਾ ਚਿਹਰਾ ਰੱਖਿਆ ਕਰ, ਖੁਸ਼-ਖੁਸ਼ ਰਿਹਾ ਕਰ।
ਹਾਂ,
ਸਾਨੂੰ ਸਾਡਾ ਬੱਚਾ ਨਾ ਫੁੱਲਾਂ ਵਾਂਗੂ ਖਿੜਿਆ ਚਾਹੀਦਾ, ਐਵੇਂ ਸੜੂ ਜਾ ਨਹੀਂ ਚਾਹੀਦਾ। ਐਵੇਂ ਨਾ ਮੱਚ ਸੜ ਕੇ ਰਿਹਾ ਕਰ। ਇਸ ਕਰਕੇ ਮੈਂ ਤਾਂ ਕੰਮ ਵੀ ਆਪ ਕਰ ਲੈਂਦੀ ਆ, ਤੈਨੂੰ ਕੰਮ ਨੂੰ ਵੀ ਨਹੀਂ ਕਹਿੰਦੀ।
ਤੇ ਜਿਹੜੀ ਚੀਜ਼ ਚਾਹੀਦੀ ਹੋਈ ਨਾ, ਬਸ ਸਾਨੂੰ ਮੂੰਹੋਂ ਦੱਸ ਦੀ, ਤੈਨੂੰ ਉਹੀ ਮਿਲੂ।
ਤੇਰੀ ਪੂਰੀ ਸੇਵਾ ਹੋਊਗੀ। ਮੈਂ ਨਾ ਡਾਕਟਰ ਨੂੰ ਫੋਨ ਕਰਕੇ ਆਉਣੀ ਆ।
ਹਾਂ, ਤੂੰ ਕਰ। ਠੀਕ ਹੈ ਨਾ? ਉਹ ਖੁਸ਼ ਹੈ? ਟੈਨਸ਼ਨ ਨਹੀਂ ਲੈਣੀ ਤੂੰ, ਮੈਂ ਹੈਗਾ ਨਾ। ਠੀਕ ਹੈ।
ਠੀਕ ਨੇ ਬਿਲਕੁਲ।
ਜੀ।
ਹਾਂ, ਓਕੇ। ਤੇ ਕੁਲਦੀਪ ਦੇ ਵਾਈਫ ਨੇ ਨਾ ਇਹ?
ਹਾਂਜੀ ਹਾਂਜੀ
ਆਹ ਰਿਪੋਰਟ ਸੀ ਇਹਨਾਂ ਦੀ।
ਜੀ। ਕੀ ਹੈ ਰਿਪੋਰਟ 'ਚ?
ਪ੍ਰੈਗਨੈਂਟ ਨੇ ਇਹ।
ਅੱਛਾ ਡਾਕਟਰ ਸਾਹਿਬ, ਬੱਚਾ ਕਿਵੇਂ, ਬਿਲਕੁਲ ਠੀਕ ਹੈ?
ਹਾਂ, ਠੀਕ ਠਾਕ ਆ, ਓਕੇ ਆ ਜਮਾ ਸਭ ਕੁਝ।
ਜੀ।
ਹਲ
ਜੀ ਡਾਕਟਰ ਸਾਹਿਬ।
ਚਲੋ ਠੀਕ ਹੈ ਜੀ, ਓਕੇ। ਤੇ ਖਿਆਲ ਰੱਖਿਓ ਇਹਨਾਂ ਦਾ ਹੁਣ ਨਾ, ਤੇ ਖਾਣ ਪੀਣ ਨੂੰ ਜਿੰਨਾ ਹੋ ਸਕੇ ਵੀ ਇਹਨਾਂ ਨੂੰ ਵਧੀਆ ਦਿਓ।
ਹਾਂਜੀ ਜੀ।
ਹਾਂਜੀ ਡਾਕਟਰ ਸਾਹਿਬ, ਕਰਿਆ ਚੈੱਕ?
ਹਾਂ ਜੀ, ਹਾਂ ਹਾਂ, ਠੀਕ ਹੈ।
ਕੀ
ਉਹ ਵਧਾਈਆਂ ਹੋ ਗਈਆਂ ਕੁਲਦੀਪ ਨੂੰ।
ਹੈ?
ਹਾਂ।
ਅੱਛਾ ਜੀ, ਲੈ ਕੁਲਦੀਪ ਨੂੰ ਇਕੱਲੇ ਨੂੰ ਕਿਉਂ ਵਧਾਈਆਂ? ਇਹ ਤਾਂ ਸਾਰੇ ਪਰਿਵਾਰ ਲਈ ਖੁਸ਼ੀ ਵਾਲੀ ਗੱਲ ਆ।
ਹਾਂ, ਉਹ ਤਾਂ ਹੈ, ਪਰ ਹਾਂ ਸਾਰੇ ਪਰਿਵਾਰ ਲਈ ਇਹ ਖੁਸ਼ੀ ਵਾਲੀ ਗੱਲ ਤਾਂ ਹੈ ਨਾ।
ਹਾਂ, ਲੈ ਘਰ 'ਚ ਨਿੱਕਾ ਨਿਆਣਾ ਹੋਣ ਵਾਲਾ।
ਤੇ ਕੁਲਦੀਪ ਕਿੱਥੇ ਆ ਆਪ?
ਕੁਲਦੀਪ ਤਾਂ ਡਿਊਟੀ ਤੇ ਗਿਆ ਹੋਇਆ ਹੈਗਾ।
ਹੋ ਉਹਨੂੰ ਵਧਾਈਆਂ ਦੇ ਚੱਲਦੇ।
ਓਹੋ ਡਾਕਟਰ ਸਾਹਿਬ, ਤੁਸੀਂ ਮੈਨੂੰ ਵਧਾਈਆਂ ਦੇਤੀਆਂ, ਉਹਨੂੰ ਦੇਤੀਆਂ, ਇੱਕੋ ਹੀ ਗੱਲ ਆ। ਆ ਜਾਊਗਾ ਬਸ ਉਹ ਹੁਣ ਆ ਛੁੱਟੀ ਆ ਜੂ ਇਸੇ ਹਫਤੇ।
ਅੱਛਾ ਅੱਛਾ, ਤੇ ਉਹ ਚਲੋ ਮੈਂ ਕਹਿ ਗਿਆ ਸੀ ਵੀ ਇਹਦਾ ਖਿਆਲ ਰੱਖਿਓ ਉਹਨਾਂ ਦਾ ਹੁਣ।
ਹਾਂ, ਤੁਸੀਂ ਚਿੰਤਾ ਨਾ ਕਰੋ, ਬਸ ਮੈਨੂੰ ਐਂ ਦੱਸੋ ਵੀ ਕਿਹੜੀ ਚੀਜ਼ ਤੋਂ ਉਹਦਾ ਪਰਹੇਜ਼ ਰੱਖਣਾ, ਕਿਹੜੀ ਤੋਂ ਨਹੀਂ।
ਉਹ ਪਰਹੇਜ਼ ਤਾਂ ਜ਼ਿਆਦਾ ਕੰਮ ਕਾਰ ਨਾ ਕਰਨ ਘਰ ਦਾ। ਆਹ 3 ਮਹੀਨਿਆਂ ਦੀ ਗੱਲ ਹੁੰਦੀ ਹੈ ਨਾ, ਬਹੁਤ ਜ਼ਿਆਦਾ ਮੁਸ਼ਕਲ ਹੈ 3 ਮਹੀਨੇ। ਜੇ ਹੁਣ ਖਿਆਲ ਰੱਖੋਗੇ ਤਾਂ ਬੱਚਾ ਤੰਦਰੁਸਤ ਹੋਣਾ।
ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਮੈਂ ਤੇ ਮੇਰੀ ਵਾਈਫ ਉਹਦਾ ਪੂਰਾ ਧਿਆਨ ਰੱਖਾਂਗੇ।
ਹਾਂ ਹਾਂ,
ਕੰਮ ਛੱਡੋ, ਅਸੀਂ ਤੁਹਾਨੂੰ ਪਾਣੀ ਦਾ ਗਲਾਸ ਤੱਕ ਨਹੀਂ ਚੱਕਣ ਦੇਣਾ ਜੀ।
ਠੀਕ ਹੈ। ਤੇ ਬਸ ਜਿੰਨਾ ਹੋ ਸਕੇ ਉਹਨਾਂ ਨੂੰ ਖਾਣਾ ਨਾ ਹਲਦੀ ਦਿਓ।
ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ। ਹਾਂ, ਤੇ ਚਲੋ ਮੈਂ ਚੱਲਾਂ।
ਹਾਂਜੀ ਡਾਕਟਰ ਸਾਹਿਬ, ਧੰਨਵਾਦ ਜੀ।
ਹਾਂ, ਠੀਕ ਹੈ, ਓਕੇ, ਠੀਕ ਹੈ ਬਈ।
ਹੈ।
ਸ਼ੁਕਰ ਹੈ ਮੇਰੇ ਪਰਮਾਤਮਾ, ਆਹ ਤਾਂ ਤੂੰ ਵਧੀਆ ਕੀਤਾ। ਬਹੁਤ ਟਾਈਮ ਤੋਂ ਉਡੀਕ ਸੀ ਇਸ ਦਿਨ ਦੀ। ਗਗਨ,
ਤੈਨੂੰ ਨਹੀਂ ਪਤਾ ਤੂੰ ਸਾਨੂੰ ਕਿੱਡੀ ਖੁਸ਼ੀ ਦਿੱਤੀ।
ਗਗਨ,
ਹਾਂਜੀ।
ਡਾਕਟਰ ਸਾਹਿਬ ਕਹਿੰਦੇ ਬੱਚਾ ਬਿਲਕੁਲ ਠੀਕ ਆ। ਉਹ ਸੱਚ ਹਾਂ, ਨਾਲੇ ਉਹ ਕੁਲਦੀਪ ਨੂੰ ਵਧਾਈਆਂ ਦੇਣ ਦੀ ਗੱਲ ਕਰਦੇ ਸੀ
ਅੱਛਾ, ਡਾਕਟਰ ਨੂੰ ਕੀ ਪਤਾ ਹੈ ਵੀ ਇਹ ਵਧਾਈਆਂ ਕਿਹਨੂੰ ਜਾਂਦੀਆਂ ਨੇ।
ਹੁਣ। ਹਾਂ ਹਾਂ, ਚੱਲ ਆ ਤਾਂ ਪ੍ਰਮਾਤਮਾ ਨੇ ਆਪਣੀ ਸੁਣ ਲਈ। ਬਸ ਜਿਹੜੀ ਗੱਲ ਤੈਨੂੰ ਕਹੀ ਆ ਉਸ ਗੱਲ ਦਾ ਤੂੰ ਧਿਆਨ ਰੱਖੀ।
ਸਹੀ ਗੱਲ।
ਨਾਲੇ ਮੇਰੀ ਗੱਲ ਸੁਣ ਹੁਣ ਵੀ, ਤੂੰ ਕਿਸੇ ਕੰਮ ਤੇ ਹੱਥ ਲਾਉਣ ਦੀ ਲੋੜ ਨਹੀਂ, ਤੂੰ ਖਾਸ ਧਿਆਨ ਰੱਖੀ। ਉਹਨਾਂ ਨੇ ਸਪੈਸ਼ਲ ਕਿਹਾ ਕਿ ਤੂੰ ਕੋਈ ਕੰਮ ਨਹੀਂ ਕਰਾਉਣਾ।
ਹਾਂਜੀ ਹਾਂਜੀ, ਤੁਸੀਂ ਬੇਫਿਕਰ ਹੋ ਜਾਓ, ਮੈਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ ਇਹਨੂੰ। ਤੁਹਾਨੂੰ ਪਤਾ ਨਾ, ਪਰਮਾਤਮਾ ਨੇ ਮਸਾਂ ਸੁਣੀ ਆ ਆਪਣੀ, ਤੇ ਇਹ ਮੌਕਾ ਆਪਾਂ ਹੱਥੋਂ ਨਹੀਂ ਜਾਣ ਦੇਣਾ।
ਹਾਂ, ਤੇ ਤੂੰ ਵੀ ਮੇਰੀ ਗੱਲ ਸੁਣ, ਸਾਨੂੰ ਪੁੱਛੇ ਬਿਨਾਂ ਬੈੱਡ ਤੋਂ ਨਹੀਂ ਉਤਰਨਾ, ਕਿਸੇ ਕੰਮ ਨੂੰ ਹੱਥ ਲਾਉਣ ਦੀ ਲੋੜ ਨਹੀਂ, ਠੀਕ ਹੈ ਨਾ? ਜੋ ਚਾਹੀਦਾ ਤੈਨੂੰ ਇੱਥੇ ਹੀ ਮਿਲੂਗਾ।
ਹਾਂ, ਪਾਣੀ ਦੇ ਗਲਾਸ ਤੋਂ ਲੈ ਕੇ ਹਰ ਇੱਕ ਚੀਜ਼ ਤੱਕ ਤੈਨੂੰ ਬੈੱਡ ਤੇ ਮਿਲੂਗੀ। ਤੂੰ ਬੇਝਿਜਕ ਹੋ ਕੇ ਮੈਨੂੰ ਕਹਿ ਦਿਆ ਕਰੀ, ਕਿਸੇ ਕੰਮ ਨੂੰ ਹੱਥ ਨਾ ਲਾਈ ਤੇ ਸਾਡੇ ਬੱਚੇ ਦਾ ਖਾਸ ਧਿਆਨ ਰੱਖੀ, ਸਮਝ ਗਈ ਨਾ?
ਚੱਲ ਕੋਈ ਗੱਲ ਨਹੀਂ, ਇਹਨੂੰ ਕਰਨ ਦੇ ਰੈਸਟ।
ਹਾਂਜੀ ਜੀ, ਤੁਸੀਂ ਚੱਲੋ, ਮੈਂ ਆਈ।
ਤੂੰ ਮੇਰੀ ਗੱਲ ਸੁਣ, ਹਾਂ ਰੈਸਟ ਕਰ ਲਈ ਹੁਣ।
ਮੈਂ ਤੈਨੂੰ ਨਾ ਕੁਛ ਬਣਾ ਕੇ ਦਿੰਨੀ ਆ ਖਾਣ ਨੂੰ, ਠੀਕ ਹੈ? ਕੋਈ ਕਸਨ ਜੀ ਕਰਦਾ ਤੇਰਾ?
ਮੈਨੂੰ ਭੁੱਖ ਨਹੀਂ ਹੈਗੀ।
ਲੈ ਆਈ ਕਿਵੇਂ ਭੁੱਖ ਨਹੀਂ ਹੈਗੀ ਕਿ ਕੋਈ ਜੂਸ ਵਗੈਰਾ ਮੰਗਾ ਦਿੰਨੀ ਆ ਫਿਰ ਮੈਂ, ਠੀਕ ਹੈ? ਕੀ ਹੋ ਗਿਆ, ਤੁਸੀਂ ਆਏ ਕਾਹਤੋਂ ਖੜ ਗਏ? ਇੰਨੀ ਖੁਸ਼ੀ ਦੀ ਗੱਲ ਹੈ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਖੁਸ਼ੀ ਤਾਂ ਮੈਨੂੰ ਵੀ ਬਥੇਰੀ ਆ, ਪਰ ਖੁਸ਼ੀ ਦੇ ਨਾਲ ਨਾਲ ਟੈਨਸ਼ਨ ਦੀ ਵੀ ਗੱਲ ਆ ਇੱਕ।
ਟੈਨਸ਼ਨ ਦੀ ਗੱਲ ਆ? ਕੀ ਹੋਇਆ?
ਕਹਿੰਦੀ ਕੀ ਹੋਇਆ, ਜੇ ਗੱਲ ਕੁਲਦੀਪ ਤੱਕ ਪਹੁੰਚ ਗਈ ਫੇਰ ਤੇ ਕਿੰਨਾ ਕੁ ਟਾਈਮ ਉਹ ਤੋਂ ਲੁਕੋ ਕੇ ਰੱਖਾਂਗੇ?
ਕੋਈ ਗੱਲ ਨਹੀਂ, ਹਜੇ ਕੁਲਦੀਪ ਕੋਲ ਗੱਲ ਨਹੀਂ ਪਹੁੰਚੀ ਨਾ ਤਾਂ ਗਾਹਾਂ ਵੀ ਨਹੀਂ ਪਹੁੰਚਦੀ ਹੈਗੀ। ਬਸ ਥੋੜਾ ਜਿਹਾ ਆਪਾਂ ਨੂੰ ਨਾ ਇਹ ਤੇ ਧਿਆਨ ਰੱਖਣਾ ਪੈਣਾ, ਇਹਨੂੰ ਕੱਲੀ ਨੂੰ ਨਹੀਂ ਛੱਡਣਾ ਆਪਾਂ। ਕਈ ਵਾਰੀ ਕੁਲਦੀਪ ਕੋਲ ਗੱਲ ਕਰਦੇ, ਨਹੀਂ ਤਾਂ ਇਹ ਬਹੁਤ ਡਰਦੀ ਆ, ਕੋਈ ਗੱਲ ਨਹੀਂ ਕਰਦੀ ਹੈਗੀ।
ਇਸੇ ਗੱਲ ਦਾ ਹੀ ਡਰ ਆ। ਉਹ ਯਾਰ ਮੇਰੀ ਗੱਲ ਸੁਣ, ਇਹ ਕੋਈ ਖਿਡੌਣਾ ਨਹੀਂ ਹੈਗਾ ਜਿਹੜਾ ਆਪਾਂ ਲੁਕੋ ਕੇ ਰੱਖ ਲਾਂਗੇ। ਸਮਝ ਨਹੀਂ ਹੈ ਨਾ ਮੇਰੀ ਗੱਲ?
ਦੇਖ, ਮੈਨੂੰ ਪਿਆਰ ਨਾਲ ਸਮਝਾਤਾ, ਜੇ ਫੇਰ ਵੀ ਪਾਣੀ ਸਿਰ ਉੱਤੋਂ ਦੀ ਲੰਘੂਗਾ ਨਾ ਤਾਂ ਉਹੇ ਜਿਹਾ ਤਰੀਕਾ ਵਰਤਿਆ ਜਾਊਗਾ।
ਪਰ ਮੈਂ ਮੌਕਾ ਹੱਥੋਂ ਨਹੀਂ ਜਾਣ ਦਿੰਦੀ। ਮੈਂ ਆਪਦਾ ਬੱਚਾ ਨਹੀਂ ਗਵਾਉਂਦੀ, ਚਾਹੇ ਉਹਦੀ ਖਾਤਰ ਨਾ ਮੈਨੂੰ ਕੁਛ ਵੀ ਕਰਨਾ ਪੈ ਜਾਏ।
ਉਹ ਮੈਂ ਸਮਝਦਾ ਤੇਰੀਆਂ ਭਾਵਨਾਵਾਂ, ਤੇ ਤੈਨੂੰ ਪਤਾ ਮੈਨੂੰ ਵੀ ਇੰਨੀ ਟੈਨਸ਼ਨ ਹੈਗੀ, ਪਰ ਯਾਰ ਬਸ ਡਰ ਇਸ ਗੱਲ ਦਾ ਵੀ ਕੁਲਦੀਪ ਤੋਂ ਆਪਾਂ ਇਹ ਗੱਲ ਕਿਵੇਂ ਤੇ ਕਦੋਂ ਤੱਕ ਲੁਕੋਵਾਂਗੇ?
ਤੂੰ ਦਲੇਰੀ ਰੱਖ, ਤੂੰ ਬੇਫਿਕਰ ਹੋ ਜਾ, ਉਹ ਮੇਰੇ ਤੇ ਛੱਡ ਦੇ, ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਲੱਗਦਾ। ਕੁਲਦੀਪ ਨੂੰ ਤੂੰ ਵੱਧ ਤੋਂ ਵੱਧ ਇਹ ਕਹਿ ਵੀ ਤੂੰ ਉੱਥੇ ਹੀ ਰਹਿ, ਕੰਮ ਕਰ, ਘਰੇ ਨਾ। ਕੋਈ ਨਾ ਕੋਈ ਆਪਾਂ ਲਾਉਣੇ ਆ ਸਕੀਮ, ਕੁਛ ਨਾ ਕੁਛ ਤਾਂ ਕਰਾਂਗੇ ਨਾ।
ਕਦੋਂ ਤੱਕ ਮੈਂ ਉਹਨੂੰ ਕਹਾਂ? ਆਖਰਕਾਰ ਉਹ ਘਰੇ ਤਾਂ ਆਊਗਾ, ਪਰ ਜਦੋਂ ਆਇਆ ਉਹ ਯਾਰ ਇਹਨੂੰ ਇਸ ਹਾਲ 'ਚ ਦੇਖ ਕੇ ਉਹ ਪੁੱਛੂਗਾ ਨਹੀਂ?
ਉਹ ਤੂੰ ਮੇਰੇ ਤੇ ਛੱਡ ਦੇ। ਪਹਿਲਾਂ ਵੀ ਮੈਂ ਤੈਨੂੰ ਕਿਹਾ ਸੀ ਤੇ ਮੈਂ ਤੈਨੂੰ ਹੁਣ ਵੀ ਕਹਿੰਨੀ ਆ, ਬਸ ਤੈਨੂੰ ਜਿੰਨਾ ਕੰਮ ਸੌਂਪਿਆ ਨਾ ਮੈਂ, ਤੂੰ ਉਹਨੂੰ ਖੁਸ਼ ਰੱਖਣਾ, ਉਹਨੂੰ ਕੱਲੀ ਨੂੰ ਨਹੀਂ ਛੱਡਣਾ। ਕਿਤੇ ਉਹ ਕੁਲਦੀਪ ਨੂੰ ਦੱਸ ਦੇ ਤੇ ਜਾਂ ਕੋਈ ਗਲਤ ਕਦਮ ਚੱਕ ਉਹਨੇ। ਜੇ ਉਹਨੇ ਕੋਈ ਗਲਤ ਕਦਮ ਚੱਕ ਲਿਆ, ਮੇਰਾ ਬੱਚਾ ਮੇਰੇ ਹੱਥੋਂ ਗਿਆ, ਤਾਂ ਫਿਰ ਮੈਂ ਤੈਨੂੰ ਵੀ ਮਾਫ ਨਹੀਂ ਕਰਨਾ।
ਤੂੰ ਫਿਕਰ ਨਾ ਕਰ, ਇਹਦੀ ਟੈਨਸ਼ਨ ਨਾ ਲੈ ਤੂੰ।
ਕੁਲਦੀਪ ਨੂੰ ਤਾਂ ਨਾ ਮੈਂ ਆਪੇ ਸਾਂਭ ਲੂੰਗੀ, ਹੈਗਾ ਮੇਰੇ ਕੋਲ ਤਰੀਕਾ। ਫਿਰ ਦੇਖੀ ਜਾਊ ਜੋ ਹੋਊਗਾ। ਜਾ ਉਹਦੇ ਕੋਲ ਜਾ, ਉਹਨੂੰ ਖਵਾ ਪਿਆ ਕੁਛ, ਠੀਕ ਹੈ?
ਠੀਕ ਹੈ।
ਕੁਲਦੀਪ ਕੁਲਦੀਪ ਵਾਲੀ ਗੱਲ ਗਈ ਨਾ, ਮੈਂ ਆਪਦੇ ਬੱਚੇ ਖਾਤਰ।
ਮੈਨੂੰ ਕੀ ਹੋ ਗਿਆ? ਮੇਰੀ ਜ਼ਿੰਦਗੀ ਕਿੱਥੋਂ ਕਿੱਥੇ ਆ ਕੇ ਖੜ ਗਈ। ਪਤਾ ਹੀ ਨਹੀਂ ਚੱਲ ਰਿਹਾ ਮੇਰੇ ਨਾਲ ਹੋਈ ਕੀ ਜਾਂਦਾ। ਮੇਰੇ ਕੋਲ ਇੱਕ ਕੁਲਦੀਪ ਹੀ ਤਾਂ ਹੈਗਾ ਸੀ, ਮੈਂ ਜਿਹਨੂੰ ਆਪਣੀ ਸਾਰੀਆਂ ਪ੍ਰੋਬਲਮ ਦੱਸਦੀ ਹੁੰਦੀ ਸੀ, ਪਰ ਹੁਣ ਤਾਂ ਮੈਂ ਉਹਨੂੰ ਵੀ ਨਹੀਂ ਕੁਝ ਦੱਸ ਸਕਦੀ। ਉਹ ਕਿੰਨਾ ਭਰੋਸਾ ਕਰਦਾ ਆਪਣੇ ਵੀਰੇ ਭਾਬੀ 'ਤੇ, ਤੇ ਉਹਨਾਂ ਨੂੰ ਬਿਲਕੁਲ ਕਦਰ ਨਹੀਂ ਆਪਣੇ ਭਾਈ ਦੀ। ਉਹਨਾਂ ਨੂੰ ਰਿਸ਼ਤਿਆਂ ਬਾਰੇ ਹੀ ਨਹੀਂ ਕੁਝ ਸਮਝ ਹੈਗੀ। ਪਰ ਮੈਂ ਕੁਲਦੀਪ ਨੂੰ ਕੁਝ ਦੱਸ ਵੀ ਨਹੀਂ ਸਕਦੀ। ਜੇ ਉਹਨੂੰ ਦੱਸਤਾ, ਉਹਦਾ ਤਾਂ ਭਰੋਸਾ ਟੁੱਟ ਜੂਗਾ। ਉਹ ਤਾਂ ਰੱਬ ਜਿੰਨਾ ਭਰੋਸਾ ਕਰਦਾ ਆਪਣੇ ਵੀਰੇ 'ਤੇ, ਪਰ ਮੈਂ ਉਹਨੂੰ ਧੋਖਾ ਨਹੀਂ ਦੇ ਸਕਦੀ। ਮੈਨੂੰ ਕੁਛ ਨਾ ਕੁਛ ਤਾਂ ਕਰਨਾ ਪਊਗਾ। ਜੇ ਐਵੇਂ ਚੱਲਦਾ ਰਿਹਾ, ਮੈਂ ਤੇ ਕੁਲਦੀਪ ਦਾ ਰਿਸ਼ਤਾ ਤਾਂ ਖਰਾਬ ਹੋਊਗਾ ਹੀ ਹੋਊਗਾ, ਤੇ ਉਹਦਾ ਆਪਣੇ ਵੀਰੇ ਭਾਬੀ ਤੋਂ ਭਰੋਸਾ ਵੀ ਉੱਡ ਜੂਗਾ। ਮੈਂ ਨਹੀਂ ਚਾਹੁੰਦੀ ਉਹ ਟੁੱਟੇ। ਮੈਂ ਕੁਛ ਨਾ ਕੁਛ ਤਾਂ ਕਰੂੰਗੀ।
ਝਾੜੂ ਲਾਉਂਦੀ ਲਾਉਂਦੀ ਕਿੱਧਰ ਗਈ? ਝਾੜੂ ਲਾਉਂਦੀ ਲਾਉਂਦੀ ਇਹ ਕਿੱਥੇ ਚਲੀ ਗਈ? ਨਿੱਕਾ ਵੀ ਨਹੀਂ, ਨਾਲੇ ਇੰਨੇ ਵਾਰ ਕਿਹਾ ਵੀ ਮੈਨੂੰ ਬਿਨਾਂ ਦੱਸੇ ਕਿਤੇ ਨਾ ਜਾਇਆ ਕਰ, ਉਹਦਾ ਧਿਆਨ ਰੱਖਿਆ ਕਰ। ਸੀਤੋ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੂੰ ਜ਼ਹਿਰ ਪੀਣ ਲੱਗੀ ਸੀ? ਤੈਨੂੰ ਮੈਂ ਸਮਝਾਇਆ ਸੀ ਨਾ ਵੀ ਸਾਡੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਅੰਦਰ ਚੱਲ ਮੇਰੇ। ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਇਸ ਬੱਚੇ ਖਾਤਰ ਬਹੁਤ ਕੁਝ ਕਰ ਸਕਦੀ ਆ, ਕਿਸੇ ਵੀ ਹੱਦ ਤੱਕ ਜਾ ਸਕਦੀ ਆ। ਮੇਰਾ ਜੀ ਕਰਦਾ ਤੇਰਾ ਗਲ ਦੱਬਦਾ, ਪਰ ਮੈਂ ਨਹੀਂ ਕਰ ਸਕਦੀ, ਮਜਬੂਰ ਆ ਮੈਂ। ਮੇਰਾ ਬੱਚਾ ਤੇਰੇ ਪੇਟ 'ਚ। ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪਿਆਰ ਨਾਲ ਸਮਝਾਇਆ ਸੀ, ਮੇਰੇ ਨਾਲ ਪਿਆਰ ਨਾਲ ਹੀ ਰਹਿ, ਵਧੀਆ ਰਹੇਂਗੀ। ਤੈਨੂੰ ਜ਼ਹਿਰ ਮਿਲੀ ਕਿਵੇਂ? ਕਿੱਥੋਂ ਮੰਗਾਈ ਹੈ ਤੂੰ?
ਮੰਗਵਾਈ ਨਹੀਂ, ਉਹ ਉੱਥੇ ਪਈ ਸੀ ਬੋਤਲ।
ਦੇਖ ਦੇਖ ਪੀਤੂ, ਤੂੰ ਮੇਰੇ ਨਾਲ ਧੱਕਾ ਨਾ ਕਰ, ਮੈਨੂੰ ਮਜਬੂਰ ਨਾ ਕਰ ਬਈ ਮੈਂ ਤੇਰੇ ਨਾਲ ਜਾਨਵਰਾਂ ਵਾਲਾ ਸਲੂਕ ਕਰਾਂ। ਮੈਂ ਤੈਨੂੰ ਪਿਆਰ ਨਾਲ ਹੀ ਕਹਿੰਨੀ ਆ, ਤੇਰੀ ਕੁੱਖ 'ਚ ਪਲ ਰਿਹਾ ਬੱਚਾ ਨਾ ਮੇਰਾ ਤੇ ਟਿੰਕੇ ਦਾ, ਇਹ ਸਮਝ ਲੈ ਕੁੱਖ ਮੁੱਲ ਲਈ ਆ ਤੈਥੋਂ।
ਪਰ ਦੀਦੀ, ਕੁਲਦੀਪ।
ਚੁੱਪ! ਕੁਲਦੀਪ ਨਾਲ ਨਾ ਮੈਂ ਆਪੇ ਨਿਪਟ ਲੂੰਗੀ। ਤੈਨੂੰ ਜਿੰਨਾ ਕਿਹਾ ਤੂੰ ਓਨਾ ਕਰ। ਜਿਸ ਦਿਨ ਇਸ ਬੱਚੇ ਨੇ ਜਨਮ ਲੈ ਲਿਆ, ਇਹ ਬੱਚਾ ਸਾਡੇ ਕੋਲ ਸਿਰਫ 9 ਮਹੀਨਿਆਂ ਦੀ ਗੱਲ ਹੈ, ਚੁੱਪ ਕਰਕੇ ਕੱਢ ਲੈ, ਨਹੀਂ ਨਾ ਮੈਥੋਂ ਕੁਝ ਗਲਤ ਹੋ ਜਾਊਗਾ।
ਪਲੀਜ਼ ਦੀਦੀ, ਐਵੇਂ ਨਾ ਕਰੋ।
ਤੂੰ ਨਾ ਚੁੱਪ ਕਰਕੇ ਅੰਦਰ ਚੱਲ ਜਾ ਤੇ ਹੁਣ ਆਪਣੀ ਸ਼ਕਲ ਨਾ ਵਿਖਾਈ, ਮੈਨੂੰ ਬਾਹਰ ਨਹੀਂ ਦਿਖਣੀ ਚਾਹੀਦੀ। ਜੇ ਬਾਹਰ ਦਿਸ ਗਈ ਨਾ ਤਾਂ ਤੂੰ ਸੋਚ ਵੀ ਨਹੀਂ ਸਕਦੀ ਤੇਰੇ ਨਾਲ ਕੀ ਹੋਊ, ਸਮਝ ਗਈ? ਚੱਲ ਅੰਦਰ। ਰੱਬਾ, ਇਹ ਤਾਂ ਬਾਲ ਬਾਲ ਬਚ ਗਏ। ਜੇ ਮੇਰੇ ਬੱਚੇ ਨੂੰ ਕੁਝ ਕਰ ਦਿੰਦੀ ਫੇਰ? ਟਿੰਕੇ ਨੂੰ ਇੱਕ ਕੰਮ ਦਿੱਤਾ ਸੀ, ਉਹ ਤਾਂ ਉਹ ਵੀ ਨਹੀਂ ਹੋਇਆ।
ਕੀ ਕਰੀਏ ਨੇ ਹੈਗਾ ਨਾ?
ਮੈਂ ਤਾਂ ਕੁਛ ਨਹੀਂ ਕਰਦੀ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਮੈਂ ਇੱਕ ਕੰਮ ਸੌਂਪਿਆ ਸੀ, ਤੇਥੋਂ ਉਹ ਵੀ ਨਹੀਂ ਟੰਗਣਾ ਹੁੰਦਾ।
ਕਿਹੜਾ ਕੰਮ ਤੇ ਤੂੰ ਪਾਰਾ ਕਿਉਂ ਹਾਈ ਕਰ ਰੱਖਿਆ ਆਪਦਾ?
ਤੈਨੂੰ ਪਤਾ ਹੈ ਅੱਜ ਕੀ ਹੋਇਆ? ਉਹ ਜ਼ਹਿਰ ਖਾ ਰਹੀ ਸੀ।
ਹੈ?
ਜੇ ਮੈਂ ਨਾ ਦੇਖਦੀ ਤਾਂ ਗਿਆ ਸੀ ਆਪਣਾ ਬੱਚਾ ਤਾਂ। ਨਾ ਤੇਥੋਂ ਮੈਂ ਉਮੀਦ ਕਿਸੇ ਕੰਮ ਦੀ ਕਰ ਹੀ ਨਹੀਂ ਸਕਦੀ। ਮੈਂ ਕਿੱਡੀ ਬੇਵਕੂਫ ਆ, ਮੈਂ ਤੈਨੂੰ ਕਿੱਡੀ ਜ਼ਿੰਮੇਵਾਰੀ ਦੇਤੀ, ਮੈਂ ਉਮੀਦ ਕਿਵੇਂ ਕਰ ਲਈ ਤੇਰੇ ਤੋਂ? ਮੇਰੀ ਇੱਕ ਗੱਲ ਸੁਣ ਲਾ, ਜੇ ਮੇਰੇ ਬੱਚੇ ਨੂੰ ਕੁਛ ਹੋਇਆ ਨਾ, ਮੈਂ ਤੈਨੂੰ ਮਾਫ ਨਹੀਂ ਕਰਨਾ ਕਦੇ ਵੀ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ, ਤੂੰ ਗਰਮ ਕਿਉਂ ਹੋ ਰਹੀ ਹੈ? ਮੇਰੀ ਗੱਲ ਸੁਣ, ਉਹ ਸਾਰਾ ਦਿਨ ਤਾਂ ਮੈਂ ਉਹਦੇ ਕੋਲ ਵੀ ਨਹੀਂ ਰਹਿ ਸਕਦਾ।
ਕਿਉਂ? ਇਹੋ ਜਿਹੇ ਤੇਰੇ ਕਿਹੜੇ ਕੰਮ ਨੇ ਜਿਹੜੇ ਤੈਨੂੰ ਬੱਚੇ ਤੋਂ ਵੱਧ ਕੇ ਨੇ?
ਕੋਈ ਕੰਮ ਨਹੀਂ ਮੈਨੂੰ ਬੱਚੇ ਤੋਂ ਵੱਧ ਕੇ। ਮੇਰੀ ਗੱਲ ਸੁਣ, ਇਹ ਮੇਰੀ ਪਹਿਲੀ ਤੇ ਆਖਰੀ ਗਲਤੀ ਸੀ, ਠੀਕ ਆ?
ਹੁਣ ਤੂੰ ਕੁਛ ਵੀ ਕਰੇਗਾ ਨਾ, ਇੱਕ ਪਾਣੀ ਦਾ ਗਲਾਸ ਤੱਕ ਵੀ ਰੂਮ ਚੋਂ ਬਾਹਰ ਨਹੀਂ ਆਏਗਾ। ਸਿਰਫ ਤੂੰ ਉਹਦੇ ਤੇ ਆਪਦੀ ਇੱਕ ਡਿਊਟੀ ਨਿਭਾਉਣੀ ਆ। ਅੱਗੇ ਤਾਂ ਮੈਂ ਆਪੇ ਹੀ ਸਾਂਭ ਲੂੰਗੀ, ਮੈਨੂੰ ਕਿਸੇ ਕੰਮ ਦੀ ਲੋੜ ਨਹੀਂ, ਮੈਨੂੰ ਕਾਸੇ ਦੀ ਜ਼ਰੂਰਤ ਨਹੀਂ, ਤੂੰ ਬਸ ਉਹਦਾ ਧਿਆਨ ਰੱਖ। ਅੱਜ ਤੈਨੂੰ ਨਹੀਂ ਪਤਾ ਕੀ ਹੋ ਜਾਣਾ ਸੀ ਜੇ ਆਪਣੇ ਬੱਚੇ ਨੂੰ ਕੁਝ ਹੋ ਜਾਂਦਾ ਫਿਰ ਆਪਾਂ ਕਰਦੇ। ਮਸਾਂ ਤਾਂ ਰੱਬ ਨੇ ਆਪਾਂ ਨੂੰ ਇੱਕ ਮੌਕਾ ਦਿੱਤਾ ਹੈ, ਆਪਣੇ ਤੋਂ ਤਾਂ ਉਹ ਵੀ ਨਹੀਂ ਸਾਂਭ ਰਿਹਾ। ਮੈਨੂੰ ਜੇ ਤੂੰ ਨਹੀਂ ਕਰ ਸਕਦਾ ਨਾ, ਤੂੰ ਮੈਨੂੰ ਮਨਾ ਕਰ ਦੇ, ਮੈਂ ਸਭ ਕੁਝ ਇਕੱਲੀ ਹੈਂਡਲ ਕਰ ਲੂੰਗੀ।
ਓਏ। ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆ ਸਾਰਾ ਕੁਝ ਵੀ ਨਾ ਮੈਂ ਆਪਣੇ ਲਈ ਕੀਤਾ, ਤੂੰ ਟੈਨਸ਼ਨ ਨਾ ਲੈ।
ਜੇ ਕੀਤਾ ਹੈ ਨਾ ਤਾਂ ਇਹਨੂੰ ਸਿਰੇ ਵੀ ਚੜਾ ਲਾ, ਐਵੇਂ ਨਾ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੀ ਬੇਵਕੂਫੀ ਕਰ ਕਿਵੇਂ ਲਈ। ਜੇ ਮੈਂ 2 ਮਿੰਟ ਨਾ ਜਾਂਦੀ, 2 ਮਿੰਟ ਦੇ ਵਿੱਚ ਪਤਾ ਨਹੀਂ ਕੀ ਤੋਂ ਕੀ ਹੋ ਗਿਆ ਸੀ। ਹੁਣੇ ਮੂੰਹ ਨੂੰ ਸ਼ੀਸ਼ੀ ਲਾ ਰੱਖੀ ਸੀ। ਹਾਏ ਰੱਬਾ, ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਸੀ ਕਰਨਾ।
ਤੂੰ ਫਿਕਰ ਨਾ ਕਰ, ਹੁਣ ਮੈਂ ਉਹਨੂੰ ਆਪਣੇ ਤਰੀਕੇ ਨਾਲ ਸਮਝਾਉਂਗਾ।
ਮੈਂ ਇੱਕ ਔਰਤ ਹੋ ਕੇ ਤੈਨੂੰ ਇੱਕ ਔਰਤ ਕੋਲ ਭੇਜ ਰਹੀ ਹਾਂ, ਸਿਰਫ ਆਪਣੇ ਬੱਚੇ ਖਾਤਰ, ਆਪਣੀਆਂ ਖੁਸ਼ੀਆਂ ਖਾਤਰ। ਮੈਂ ਚਾਹੁੰਦੀ ਤਾਂ ਮੈਂ ਤੈਨੂੰ ਛੱਡ ਕੇ ਹੋਰ ਵਿਆਹ ਵੀ ਕਰਾ ਸਕਦੀ ਸੀ, ਮੈਂ ਕੁਝ ਵੀ ਕਰ ਸਕਦੀ ਸੀ, ਪਰ ਨਹੀਂ, ਮੈਂ ਤੈਨੂੰ ਪਿਆਰ ਕਰਦੀ ਆ। ਮੈਨੂੰ ਇਹ ਆ ਕਿ ਆਪਾਂ ਸਾਰੀ ਜ਼ਿੰਦਗੀ ਇਕੱਠੇ ਕੱਢੀਏ। ਮੈਂ ਕੀ ਕੁਛ ਕਰਦੀ ਆ ਤੇ ਤੂੰ ਇੱਕ ਜ਼ਿੰਮੇਵਾਰੀ ਨਹੀਂ ਸਮਝਦੀ, ਇੱਕ ਜਨਾਨੀ ਨਹੀਂ ਸਮਝਦੀ ਤੇਥੋਂ।
ਤੂੰ ਫਿਕਰ ਨਾ ਕਰ, ਤੈਨੂੰ ਕਿਹਾ ਨਾ ਮੈਂ ਹੁਣ ਉਹਦੇ ਨਾਲ ਮੈਂ ਗੱਲ ਕਰਦਾ, ਤੇ ਹੁਣ ਉਹ ਇੱਕ ਇੰਚ ਵੀ ਨਹੀਂ ਹਿੱਲ ਸਕਦੀ ਆਪਣੇ ਤੋਂ ਬਿਨਾਂ। ਦੇਖ ਵੀ ਤੈਨੂੰ ਕਿੰਨੇ ਵਾਰੀ ਤਾਂ ਸਮਝਾਇਆ ਯਾਰ, ਤੂੰ ਸਮਝਦੀ ਕਿਉਂ ਨਹੀਂ? ਤੈਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ, ਇੱਥੇ ਬੈਠੇ ਨੂੰ ਮਿਲੂ, ਤੇ ਨਾਲੇ ਤੈਨੂੰ ਫਿਕਰ ਕਿਸ ਗੱਲ ਦੀ ਆ? ਆ ਜਿਹੜੀ ਗਲਤੀ ਤੂੰ ਅੱਜ ਕਰਨ ਲੱਗੀ ਸੀ ਨਾ, ਅੱਗੇ ਤੋਂ ਨਹੀਂ ਹੋਣੀ ਚਾਹੀਦੀ ਹੈ।
ਪਰ ਸਾਰਾ ਕੁਛ ਆਪਾਂ ਗਲਤ ਕਰ ਰਹੇ ਹਾਂ।
ਓਏ ਕੁਛ ਨਹੀਂ ਗਲਤ ਕਰ ਰਹੇ, ਮੇਰੀ ਗੱਲ ਸੁਣ, ਉਹ ਮੇਰਾ ਭਰਾ ਹੈ।
ਮੈਂ ਤਾਂ ਹੀ ਕਹਿ ਰਹੀ ਹਾਂ ਉਹ ਤੁਹਾਡਾ ਭਾਈ ਆ।
ਤਾਂ ਹੀ ਤਾਂ ਕਹਿਣਾ, ਫੇਰ ਕੀ ਹੋ ਗਿਆ? ਇੱਕ ਭਰਾ ਹੀ ਇੱਕ ਭਰਾ ਦੇ ਕੰਮ ਆ ਸਕਦਾ, ਤੇ ਤੂੰ ਵੀ ਤਾਂ ਹੁਣ ਸਾਡੀ ਫੈਮਿਲੀ ਦਾ ਹਿੱਸਾ ਹੀ ਆ। ਮੇਰੀ ਗੱਲ ਸਮਝ, ਆਪਾਂ ਕੁਛ ਗਲਤ ਨਹੀਂ ਕਰ ਰਹੇ, ਜੋ ਕਰ ਰਹੇ ਆ ਫੈਮਿਲੀ ਲਈ ਕਰ ਰਹੇ ਆ। ਨਾਲੇ ਅਸੀਂ ਵੀ ਤਾਂ ਫਿਰ ਤੇਰੇ ਲਈ ਕੁਛ ਕਰਾਂਗੇ ਨਾ। ਮੇਰੀ ਗੱਲ ਸੁਣ, ਹੁਣ ਸਾਰੀਆਂ ਗੱਲਾਂ ਇਹ ਦਿਮਾਗ ਚੋਂ ਕੱਢ ਦੇ ਤੇ ਟੈਨਸ਼ਨ ਫਰੀ ਹੋ ਕੇ ਰਹਿ, ਸਮਝ ਰਹੀ ਨਾ? ਹਾਂ, ਤੇ ਅੱਗੇ ਤੋਂ ਇਹੋ ਜਿਹੀ ਗੱਲ ਕਰਨੀ ਤਾਂ ਦੂਰ ਦੀ ਗੱਲ ਆ, ਸੋਚਣਾ ਵੀ ਨਹੀਂ। ਚੱਲ ਹੁਣ ਪੈ ਜਾ, ਰੈਸਟ ਕਰਨਾ।
ਲੈ ਮੈਸੇਜ ਕਰਕੇ ਦੇਖਦਾ ਪਹਿਲਾਂ, ਸੋ ਤਾਂ ਨਹੀਂ ਗਈ ਕਿਤੇ? ਚੱਲ ਵੀਡੀਓ ਕਾਲ ਲਾ ਕੇ ਦੇਖ ਲੈਣਾ। ਕੱਟੀ ਕਾਹਤੋਂ ਜਾਂਦੀ ਹੈ?
ਕਿਵੇਂ ਆ? ਬੋਲ ਤਾਂ ਪਿਆ ਕੁਛ। ਕੀ ਹੋ ਗਿਆ? ਠੀਕ ਹੈ ਤੂੰ? ਮੇਰਾ ਨੈਟਵਰਕ ਇਸ਼ੂ ਆ, ਤੇਰੀ ਆਵਾਜ਼ ਨਹੀਂ ਆ ਰਹੀ। ਨਹੀਂ ਨਹੀਂ, ਨੈਟਵਰਕ ਨਹੀਂ ਹੈਗਾ ਤੇਰੇ ਕੋਲ। ਨਹੀਂ, ਹਾਂ ਹਾਂ, ਡਰੀ ਜਿਹੀ ਕਾਹਤੋਂ ਜਾਂਦੀ ਆ? ਆ ਆ ਬਾਂਹ ਕਿਹਦੀ ਆ? ਹੈ, ਕੌਣ ਆ? ਕੌਣ ਆ? ਫੋਨ ਘੁਮਾ ਉਧਰ, ਜਲਦੀ ਘੁਮਾ ਉਧਰ ਫੋਨ। ਕੌਣ ਆ ਕੇ ਜਲਦੀ ਦਿਖਾ ਮੈਨੂੰ। ਫੋਨ ਹੀ ਕੱਟਤਾ।